ਮੇਰੀ ਵਿਚਾਰੀ ਭੈਣ ਆਈ ਆ, ਆਪ ਹੀ ਸਬਜ਼ੀਆਂ ਕੱਟ ਰਹੀ ਹੈ, ਆਪ ਹੀ ਰੋਟੀ ਸਬਜ਼ੀ ਬਣਾ ਰਹੀ ਹੈ। ਇਹ ਮੇਰੀ ਭਾਣਜੀ, ਇਹ ਮੇਰਾ ਭਾਣਜਾ, ਇਹ ਮੇਰੀ ਭੈਣ ਕਿਰਨ। ਮੇਰੀ ਭੈਣ ਤੋਂ ਸਬਜ਼ੀਆਂ ਕਟਾਈਆਂ ਜਾ ਰਹੀਆਂ ਨੇ।
ਇਹ ਸਵੇਰ ਵਾਸਤੇ ਤਿਆਰੀ ਕਰ ਰਹੇ ਆਪਾਂ।
ਤੇ ਸਵੇਰ ਵਾਸਤੇ ਰਾਤ ਦੀ ਸਬਜ਼ੀ ਪਹਿਲਾਂ ਮੇਰੀ ਭੈਣ ਤੋਂ ਕਟਵਾਈ, ਆਲੂ ਗੰਢੇ।
ਆਲੂ ਗੰਢੇ ਕਿਹੜੇ ਆਲੂ ਗੰਢੇ?
ਗੰਢੇ, ਗੰਢੇ ਕੱਲੇ।
ਆਪਾਂ ਤੇ ਦਾਲ ਬਣਾਈ ਮੂੰਗੀ ਮਸਰਾਂ ਦੀ।
ਤੇ ਉਹਦੇ 'ਚ ਗੰਢੇ ਨਹੀਂ ਪੈਂਦੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ। ਬਾਜ਼ਾਰ ਗਏ ਸੀ, ਕੁਝ ਸਮਾਨ ਲੈ ਕੇ ਆਂਦਾ, ਉਹ ਤੁਹਾਨੂੰ ਬਾਅਦ 'ਚ ਦੱਸਦੇ ਹਾਂ ਕੀ ਲਿਆਂਦਾ ਹੈ। ਪਹਿਲਾਂ ਕਿਉਂਕਿ ਬਾਹਰ ਬਹੁਤ ਸੋਹਣੀ ਹਵਾ ਚੱਲ ਰਹੀ ਹੈ, ਇਬਾਦਤ ਨੂੰ ਅੱਜ ਗੇੜੀ ਲਵਾਉਣ ਚੱਲੇ ਹਾਂ। ਪਹਿਲੀ ਵਾਰ ਸਟਰੋਲਰ ਦੇ ਵਿੱਚ ਇਬਾਦਤ ਗੇੜੀ ਮਾਰ ਕੇ ਆਊਗੀ।
ਹੈਂ ਇਬਾਦਤ, ਗੇੜੀ ਮਾਰ ਕੇ ਆਊਗਾ ਅੱਜ?
ਹੈਂ?
ਹਾਂ।
ਚਲੀਏ, ਚਲੀਏ ਮੇਰੇ ਪੁੱਤ।
ਕਿੱਥੇ ਆਇਆ ਸੀ? ਬਾਹਰ ਆਇਆ ਸੀ ਘੁੰਮੀ ਕਰ, ਘੁੰਮੀ ਕੇ ਆਇਆ ਸੀ?
ਵਧੀਆ ਲੱਗ ਰਿਹਾ ਸ਼ਾਮ ਨੂੰ ਅੱਜ ਕਿੰਨੇ ਚਿਰ ਬਾਅਦ। ਡਰ ਰਹੀ ਹੈ?
ਪਤਾ ਨਹੀਂ, ਕਿੱਥੇ ਲੱਗਦਾ, ਲੱਗਦਾ ਪਤਾ ਨਹੀਂ ਕਿੱਥੇ ਆ ਗਈ, ਘਰੇ ਰਹਿੰਦੀ ਹੈ ਨਾ ਜ਼ਿਆਦਾਤਰ।
ਉਧਰ। ਹਾਂ, ਖੱਡੇ ਖੁੱਡੇ ਦੇਖ ਕੇ।
ਮੈਨੂੰ ਨਾ ਇਹ ਵਾਲਾ ਪੁੱਠਾ ਪੁੱਠਾ ਚਲਾਉਣਾ ਨਹੀਂ ਆਉਂਦਾ ਮੈਨੂੰ।
ਚਲਾਉਣਾ ਨਹੀਂ ਆ ਰਿਹਾ। ਹੈਂ, ਦੇਖਿਆ ਫਿਰ। ਚਲੋ, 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 ਚਲੋ।
ਆ ਗਏ ਆਪਾਂ ਨੀਚੇ ਤੋਂ, ਇੰਜੋਏ ਕੀਤਾ ਇਹਨੇ, ਇਬਾਦਤ ਨੇ ਬਹੁਤ ਜ਼ਿਆਦਾ। ਮਤਲਬ ਹਨੇਰਾ ਸੀ, ਕਿਤੇ ਕਿਤੇ ਲਾਈਟ ਤੁਹਾਨੂੰ ਦਿਖਦੀ, ਜਿਵੇਂ ਜਿਹੜੀਆਂ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਨੇ ਨਾ ਆਪਣੀਆਂ, ਤੇ ਹਨੇਰਾ ਸੀ ਇਸ ਟਾਈਮ ਤੇ, ਹਵਾ ਚੱਲ ਰਹੀ ਠੰਡੀ, ਪਰ ਪੂਰਾ ਬਿਟਰ ਬਿਟਰ ਕੇ ਦੇਖਦੀ ਸੀ ਪੂਰਾ। ਹਨਾ ਇਬਾਦਤ ਇੰਜੋਏ ਕਰਦੀ ਹੈ, ਕਿਉਂਕਿ ਇੱਥੇ ਘਰੇ ਰਹਿੰਦੀ ਹੈ, ਬਾਹਰ ਘੱਟ ਜਾਂਦੀ ਹੈ, ਤਾਂ ਕਰਕੇ ਉਹਨੂੰ ਅੱਛਾ ਲੱਗਦਾ ਬਾਹਰ ਜਾਣਾ।
ਅਜੇ ਦੋਨੋਂ ਮਾਵਾਂ ਧੀਆਂ ਮੈਨੂੰ ਕਹਿੰਦੀ ਸਾਨੂੰ ਨਾਲ ਲੈ ਕੇ ਚੱਲ। ਮੈਂ ਜਾ ਰਿਹਾ ਸੀ ਬਾਹਰ ਤੇ ਕੁੜਤੇ ਪਜਾਮੇ ਜਿਹੜੇ ਕੱਲ੍ਹ ਲਿਆਂਦੇ ਸੀ ਉਹ ਥੋੜ੍ਹੇ ਸੈੱਟ ਕਰਾਉਣੇ ਸੀ।
ਆਹੋ, ਤੇ ਨਾਲੇ ਗੱਦੇ ਲੈ ਕੇ ਆਉਣੇ ਸੀ ਤੇ ਮੈਂ ਕਿਹਾ ਚੱਲ ਆਪਾਂ ਚੱਲ ਜਾਂਦੇ ਹਾਂ। ਨਾਲੇ ਇਬਾਦਤ ਨੂੰ ਵੀ, ਕੱਲ੍ਹ ਆਪਾਂ ਗੁਰਦੁਆਰਾ ਸਾਹਿਬ ਗਏ ਸੀ ਮੱਥਾ ਟੇਕਣ, ਇਬਾਦਤ ਨੂੰ ਬੜਾ ਵਧੀਆ ਲੱਗਾ, ਮਤਲਬ ਬਾਹਰ ਜਾ ਕੇ ਨਾ ਆਸੇ-ਪਾਸੇ ਚੀਜ਼ਾਂ ਵੇਖਦੀ ਆ ਰੰਗ ਬਰੰਗੀਆਂ, ਹਨਾ।
ਸਹੀ ਗੱਲ ਹੈ।
ਤੇ ਇਹਨੂੰ ਅੱਛਾ ਲੱਗਦਾ ਵਾ।
ਠੀਕ ਹੈ।
ਤੇ ਹੁਣ ਅਸੀਂ ਲੈ ਆਏ ਸੀ ਮਤਲਬ ਉਹ ਆਪਣੇ ਪੋਰਟੇਬਲ ਗੱਦੇ ਜਿਹੜੇ।
ਪੋਰਟੇਬਲ ਗੱਦੇ ਨੇ। ਮੰਨ ਲਓ ਵੀ ਕਦੇ ਇਬਾਦਤ ਨੇ ਥੱਲੇ ਬਹਿਣਾ ਹੋਵੇ, ਆਹ ਦੇਖੋ ਜੀ।
ਪੋਰਟੇਬਲ ਏਦਾਂ ਖੁੱਲ ਜਾਂਦਾ ਵਾ, ਪੂਰਾ ਲੰਬਾ ਹੋ, ਹਾਂ। ਏਦਾਂ ਖੁੱਲ ਜਾਂਦਾ ਪੂਰਾ।
ਅੱਛਾ, ਅੱਛਾ, ਅੱਛਾ।
ਪੂਰਾ ਲੰਬਾ
ਇਹ ਤੇ ਪੂਰਾ ਕਾਫੀ ਲੰਬਾ ਹੋ ਜਾਂਦਾ, ਮਤਲਬ 6 ਫੁੱਟ ਦਾ ਹੈ। 6 ਫੁੱਟ ਲੰਬਾ ਤੇ ਐਵੇਂ ਟੈਚੀ ਜਿਹੀ ਬਣ ਜਾਂਦੀ, ਜਿੱਥੇ ਮਰਜ਼ੀ ਚੱਕ ਕੇ ਰੱਖ ਲਓ। ਇਹਦੇ ਦੋ ਲਿਆਂਦੇ ਨੇ ਇਹਦੇ ਨਾਲ ਦੇ, ਬੜੇ ਕੰਮ ਦੀ ਚੀਜ਼ ਹੈ।
ਕਿਉਂਕਿ ਗੈਸਟ ਆ ਰਹੇ ਆ ਤੇ ਆਪਾਂ ਨੂੰ ਫਿਰ ਨੀਡ ਤਾਂ ਹੈਗੀ ਆ ਘਰ ਦੇ ਵਿੱਚ।
ਇਹ ਗੱਦੇ ਨਾਲ ਵੈਸੇ ਵੀ ਗੱਡੀ ਦੇ ਵਿੱਚ ਵੀ ਆ ਜਾਂਦਾ ਜੀ, ਕਿਤੇ ਜਾ ਕੇ ਪਿਕਨਿਕ ਮਨਾਉਣਾ, ਉਹਦੇ ਕੰਮ ਵੀ ਆ ਜਾਊਗਾ।
ਤੇ ਬਾਕੀ ਦੋ ਸਾਡੇ ਕੋਲ ਫੋਲਡਿੰਗ ਮੰਜੇ ਵੀ ਹੈਗੇ ਆ ਤੇ ਦੋ ਇਹ ਵੀ ਲੈ ਆਏ ਆ ਤੇ ਸਟੂਡੀਓ ਵਿੱਚ ਵੀ ਇੱਕ ਗੱਦਾ ਹੈਗਾ ਵਾ ਜਿਹੜਾ ਵੱਡਾ ਸਾਰਾ।
ਮਤਲਬ ਸੌਣ ਦੀ ਕੋਈ ਪ੍ਰੋਬਲਮ ਨਹੀਂ ਗੀ, ਬਟ ਇਹ ਤਾਂ ਇੱਕ ਤਾਂ ਇਬਾਦਤ ਦੇ ਵੀ ਕੰਮ ਆਇਆ ਕਰੇਗਾ, ਇਬਾਦਤ ਖੇਡਿਆ ਕਰੂਗੀ ਤੇ ਆਉਣ ਜਾਣ ਦੇ, ਹਨਾ, ਮਤਲਬ ਕਾਫੀ ਪੋਰਟੇਬਲ ਚੀਜ਼ ਹੈ। ਸੋਚ ਰਹੇ ਸੀ ਕਾਫੀ ਚਿਰ ਤੋਂ, ਅੱਜ ਲਈ ਆਏ ਆ। ਕੱਲ੍ਹ ਦੀਦੀ ਹੁਣੇ ਵੀ ਆ ਜਾਣਗੇ, ਮੰਮੀ ਹੁਣੇ ਵੀ ਆ ਜਾਣਗੇ ਤੇ ਸਾਰਿਆਂ ਨੇ ਕੱਲ੍ਹ ਆ ਜਾਣਾ ਹੈ। ਪਰਸੋਂ ਸਾਰੇ ਫਿਰ ਇਕੱਠੇ ਹੋ ਜਾਵਾਂਗੇ, ਨਜ਼ਾਰੇ ਲਵਾਂਗੇ, ਰੌਣਕਾਂ ਲੱਗਣਗੀਆਂ, ਬਹੁਤ ਇੰਜੋਏ ਕਰਾਂਗੇ। ਤੇ ਕਿਰਨ ਦੇ ਮੰਮੀ ਹੁਣੇ ਵੀ ਆ ਜਾਣਗੇ ਪਰਸੋਂ। ਤੇ ਬਾਕੀ ਰਿਸ਼ਤੇਦਾਰ ਆਉਣਗੇ 31 ਤਰੀਕ ਨੂੰ, ਜਿਹੜੇ ਬਾਕੀ ਦੇ ਸਾਰੇ ਸੱਜਣ ਮਿੱਤਰ ਵੀਰ ਭਰਾ ਹੈ ਨਾ, ਸਾਰੇ ਹੈਗੇ ਨੇ। ਤੇ ਬਾਕੀ ਹੁਣ ਰੌਣਕਾਂ ਲਾਉਂਦੇ ਹਾਂ ਪੂਰੀਆਂ। ਹੁਣ ਆਰਗੇਨਾਈਜੇਸ਼ਨ ਦੀ ਘਰ ਦੀ ਤਾਂ ਹੁਣ ਕਰਨ ਦਾ ਕੋਈ ਫਾਇਦਾ ਕੋਈ ਨਹੀਂਗਾ, ਥੋੜ੍ਹੀ ਬਹੁਤੀ ਕਰ ਦਿੰਦੇ ਹਾਂ ਕਿਉਂਕਿ ਖਲਾਰਾ ਤਾਂ ਪੂਰਾ ਹੀ ਪੈ ਜਾਣਾ, ਬੱਚਿਆਂ ਨੇ ਵੀ ਆਉਣਾ। ਮੈਂ ਹੁਣ ਸੌਣ ਦੀ ਸੈਟਿੰਗ ਕਰ ਦੇਣੀ ਹੈ ਸਾਰਿਆਂ ਦੀ, ਆਰਾਮ ਦੇ ਨਾਲ ਰੌਣਕਾਂ ਮੇਲੇ ਲਾਵਾਂਗੇ, ਖੂਬ ਇੰਜੋਏ ਕਰਾਂਗੇ। ਹੁਣ ਪਹਿਲਾਂ ਥੋੜ੍ਹੀ ਜਿਹੀ ਰੈਸਟ ਕਰ ਲਈਏ ਔਰ ਮੈਂ ਨਹਾ ਲਵਾਂ। ਬੜੀ ਗਰਮੀ ਚੜ੍ਹ ਰਹੀ, ਪਸੀਨਾ ਜਿਹਾ ਆ ਰਿਹਾ ਔਰ ਪਾਣੀ ਪੂਣੀ ਠੰਡਾ ਪੀਣ ਦਾ ਮਨ ਕਰ ਰਿਹਾ, ਪਰ ਪੀਣਾ ਨਹੀਂ, ਗਲਾ ਖਰਾਬ ਹੋ ਜਾਂਦਾ ਹੈ ਨਾ।
ਨਹੀਂ, ਫਿਲਟਰ ਦਾ ਨਾਰਮਲ ਪਾਣੀ ਆ ਰਿਹਾ।
ਫਿਲਟਰ ਦਾ ਨੋਰਮਲ ਹੀ ਪੀਂਦੇ ਆ ਤੇ ਇੱਕ ਘੜਾ ਲੈ ਕੇ ਆਉਂਦੇ ਆ, ਘੜੇ ਨਾਲ ਥੋੜ੍ਹਾ ਜਿਹਾ ਤਸੀਰ ਜੀ ਥੋੜ੍ਹੀ ਠੰਡੀ ਹੋ ਜਾਂਦੀ ਪਾਣੀ ਦੀ।
ਅਜੇ ਨਹੀਂ ਨੀਡ ਸ਼ਿੱਪੀ, ਅਜੇ ਨਾਰਮਲ ਪਾਣੀ ਠੀਕ ਆ ਰਿਹਾ ਵਾ।
ਹੁਣ ਜਿਵੇਂ ਨਹੀਂ, ਹੁਣ ਜਿਵੇਂ ਗਰਮੀ ਲੱਗ ਰਹੀ ਨਾ ਇਸ ਟਾਈਮ, ਐਵੇਂ ਲੱਗਦਾ ਵੀ ਥੋੜ੍ਹੀ ਠੰਡਕ ਜੀ ਮਿਲੇ ਗਲੇ ਨੂੰ।
ਮੈਨੂੰ ਨਹੀਂ ਲੱਗਦਾ।
ਤੁਹਾਨੂੰ ਨਹੀਂ ਲੱਗਦੀ? ਮੈਨੂੰ ਤਾਂ ਲੱਗ ਰਹੀ ਭਾਈ। ਪਰ ਮੈਂ ਠੰਡਾ ਬਰਫ਼ ਵਾਲਾ ਪਾਣੀ ਨਹੀਂ ਪੀਂਦਾ ਹੁੰਦਾ, ਮੈਂ ਉਹ ਘੜੇ ਵਾਲਾ ਪਾਣੀ ਪੀਂਦਾ ਹੁੰਦਾ, ਉਹ ਥੋੜ੍ਹਾ ਠੀਕ ਲੱਗਦਾ। ਲਓ ਜੀ, ਦੂਜਾ ਦਿਨ ਆ ਚੁੱਕਾ ਜੀ। ਇਬਾਦਤ ਨੂੰ ਤਾਂ ਘੁਮਾ ਕੇ ਲਿਆਂਦਾ ਸੀ ਕੱਲ ਤੇ ਅੱਜ ਸਵੇਰੇ ਵੀ ਮੈਂ ਲੈ ਕੇ ਗਿਆ ਸੀ ਘੁਮਾਉਣ ਵਾਸਤੇ। ਤੇ ਹੁਣ ਹੌਲੇ ਹੌਲੇ ਇਹ ਘਰ ਭਰਨਾ ਸ਼ੁਰੂ ਹੋ ਚੁੱਕਾ ਹੈ ਕਿਉਂਕਿ ਆ ਚੁੱਕਾ ਜੀ ਵੰਸ਼ ਸਿੰਘ। ਕੀ ਹਾਲ ਨੇ ਤੇਰੇ? ਅੱਛਾ। ਲਓ ਜੀ, ਦੀਦੀ ਹੁਣੇ ਆ ਗਏ, ਦੀਦੀ, ਮਹਿਕ ਤੇ ਵੰਸ਼। ਮੰਮੀ ਹੁਣੇ ਸ਼ਾਮ ਨੂੰ ਪਹੁੰਚ ਜਾਣਗੇ ਸਾਰੇ ਜਣੇ। ਤੇ ਮੇਰੇ ਸਹੁਰੇ ਪਰਿਵਾਰ ਵਾਲੇ ਮੰਮੀ ਡੈਡੀ ਤਾਂ ਕੱਲ ਆ ਜਾਣਗੇ, ਉਹ ਵੀ ਭਾਜੀ ਵੀ ਕੱਲ ਆਣਗੇ, ਬਾਕੀ ਸਾਰੇ ਪਰਸੋਂ ਆਣਗੇ। ਕੱਲ ਬਾਬਾ ਜੀ ਨੇ ਆਣਾ। ਸੋ ਆਪਾਂ ਸਾਰੇ ਜਣੇ ਪਹਿਲਾਂ ਇਕੱਠੇ ਹੋ ਰਹੇ ਆ ਇੱਕ ਥਾਂ ਤੇ, ਤੇ ਸਵੇਰੇ ਬਾਬਾ ਜੀ ਦਾ ਪਾਠ ਸੁਣ ਕੇ ਆਸ਼ੀਰਵਾਦ ਲਵਾਂਗੇ, ਉਹਨਾਂ ਦੀਆਂ ਰਹਿਮਤਾਂ ਲਵਾਂਗੇ, ਅਰਦਾਸ ਕਰਾਂਗੇ ਆਪਣੇ ਬੱਚੇ ਦੀ ਲੰਮੀ ਉਮਰ ਦੀਆਂ, ਬੱਚੇ ਦੇ ਚੰਗੇ ਜੀਵਨ ਦੀਆਂ। ਤੇ ਨਾਲ ਹੁਣ ਤੁਹਾਨੂੰ ਮਿਲਾਨਾ ਆਪਣੀ ਦੀਦੀ ਨਾਲ। ਲਓ ਜੀ, ਇਬਾਦਤ ਦੀ ਭੂਆ ਵੀ ਪਹੁੰਚ ਚੁੱਕੀ ਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਇਬਾਦਤ ਦੀ ਵੱਡੀ ਭੈਣ ਔਰ ਇਹ ਇਬਾਦਤ ਆਪਣੀ ਭੂਆ ਨਾਲ ਖੇਡ ਰਹੀ ਏ, ਮਸਤੀਆਂ ਕਰਨ ਡਈ ਏ।
ਸਤਿ ਸ਼੍ਰੀ ਅਕਾਲ ਜੀ।
ਇਹ ਪਹਿਲਾਂ ਪਹੁੰਚ ਗਏ ਨੇ, ਮੰਮੀ ਹੁਣੀ ਥੋੜੀ ਲੇਟ ਹੋ ਗਏ ਨੇ, ਉਹ ਥੋੜੀ ਲੇਟ ਆਣਗੇ। ਹੋਰ ਦੀਦੀ, ਸਿਹਤਾਂ ਠੀਕ ਨੇ?
ਬਸ ਵਧੀਆ, ਤੁਸੀਂ ਸੁਣਾਓ? ਠੀਕ ਠਾਕ, ਵਧੀਆ।
ਸਾਰੇ ਵਿਊਅਰਸ ਨੂੰ ਇੱਕ ਇਹ ਵੀ ਜਾਣਕਾਰੀ ਚਾਹੀਦੀ ਹੁੰਦੀ ਕਿ ਮੇਰੀ ਭੈਣ ਬਹੁਤ ਖੁਸ਼ੀ ਚ ਹੈ, ਉਹਦੇ ਚਿਹਰਾ ਹੀ ਦੱਸ ਰਿਹਾ ਹੈ। 2 ਕਿਲੋ ਦਾ ਮੂੰਹ ਸੀ, ਹੁਣ 5 ਕਿਲੋ ਦਾ ਹੋ ਚੁੱਕਾ ਹੈ। ਠੀਕ ਹੈ ਨਾ? ਸਾਡੇ ਸਾਰਿਆਂ ਦੇ ਵੈਸੇ ਮੂੰਹ ਬਹੁਤ ਵੱਡੇ ਵੱਡੇ ਨੇ ਹਨਾ, ਸਾਰੇ ਭੈਣ ਭਰਾਵਾਂ ਦੇ।
ਇਬਾਦਤ ਦਾ ਵੀ ਆਈ ਹੋਏਗਾ।
ਯਾਰ ਠੀਕ ਹੈ, ਫਿਰ ਪਤਾ ਲੱਗੇ ਵੱਡਾ ਸ਼ੇਰਾ ਜਿੱਡਾ ਮੂੰਹ। ਓਏ ਚੋਨੇ, ਓਏ ਚੋਨੇ।
ਹੈ ਕਾਕੂ, ਹੈ ਨਾ? ਕਹਿੰਦੀ ਨਹੀਂ। ਹਾਂ,
ਉਹ ਬਾਹਰ ਬੈਠਾ ਵੇਟ ਕਰ ਰਿਹਾ,
ਉਹ ਉਹਦੇ ਨਾਲ ਕਰਨ ਡਿਆ ਹੋਵੇ।
ਉਹ ਬਾਹਰ ਬੈਠਾ ਵੇਟ ਕਰ ਰਿਹਾ ਮੇਰੀ ਗੇਮ ਕਦੋਂ ਖੇਡਣੀ। ਉਹ ਤੂੰ ਬਿੱਲੀ ਚੱਕੀ ਮੈਂ ਇਬਾਦਤ ਦੀ ਕੈਟ ਆ।
वो तो आती थी।
ਕੀ ਹੋ ਗਿਆ ਕਿਰਨ ਜੀ, ਦਵਾਈਆਂ ਦਵਾਈਆਂ ਖਾ ਰਹੇ ਹੋ ਹੈਂ? ਮੇਰੀ ਭੈਣ ਆ ਗਈ ਤੇ ਬਿਮਾਰ ਹੋ ਗਏ ਤੁਸੀਂ?
ਮੈਂ ਪਹਿਲੇ ਹੀ ਬਿਮਾਰ ਸੀ।
ਮੇਰੀ ਭੈਣ ਨਹੀਂ, ਇਹ ਗੱਲ ਤਾਂ ਫਿਰ ਹੈ ਨਾ, ਮੇਰੀ ਭਾਣਜੀ, ਮੇਰੀ ਭੈਣ ਆਈ, ਤੁਸੀਂ ਬਿਮਾਰ ਹੋ ਗਏ ਹੈਂ?
ਹੋ ਗਈ ਆ।
ਹੋ ਗਈ ਆ। ਉਹਨੂੰ ਪਾਣੀ ਦੇ ਬੇਟਾ। ਮੈਂ
ਦੇ ਦੇ, ਦੇ ਦੇ ਪੁੱਤ, ਦੇ ਦੇ।
ਕੀ ਸਬਜ਼ੀ ਬਣਾ ਰਹੇ ਹੋ? ਦਾਲ?
ਹਾਂ।
ਹਾਏ ਹਾਏ ਹਾਏ, ਮੈਂ ਕਿੰਨੇ ਚਿਰ ਹੋ ਗਏ ਦਾਲ ਨਹੀਂ ਖਾਧੀ।
ਮੌਸਮ ਜਿਹਾ ਚੇਂਜ ਹੋ ਗਿਆ ਨਾ ਤੇ ਮੈਂ ਥੋੜਾ ਗਲਾ ਜਿਹਾ ਪੇਨ ਕਰ ਰਿਹਾ ਫੇਰ।
ਜ਼ਰੂਰੀ ਹੈ, ਜ਼ਰੂਰੀ ਹੈ ਭਾਈ, ਤੁਹਾਡਾ ਗਲੇ ਤੋਂ ਜ਼ੁਕਾਮ ਲੱਗ ਜਾਂਦਾ ਤੁਹਾਨੂੰ।
ਬਹੁਤ ਜਲਦੀ ਇਫੈਕਟ ਹੁੰਦਾ ਰਹਿੰਦਾ।
ਔਰ ਗੁੜੀਆ ਕਰਕੇ ਤੁਹਾਡਾ ਠੀਕ ਰਹਿਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਿਆਦਾ।
ਉਹ ਖੇਡ ਰਹੀ ਆਪਣੀ ਭੂਆ ਦੇ ਨਾਲ ਅੰਦਰ। ਆਹਾ ਆਹਾ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਬੱਲੇ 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 ਬੱਲੇ, ਸ਼ਾਬਾਸ਼ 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 ਸ਼ਾਬਾਸ਼, ਆਹਾ ਆਹਾ ਆਹਾ। ਮੇਰੀ ਵਿਚਾਰੀ ਭੈਣ ਆਈ ਆ, ਆਪ ਹੀ ਸਬਜ਼ੀਆਂ ਕੱਟ ਰਹੀ ਹੈ, ਆਪ ਹੀ ਰੋਟੀ ਸਬਜ਼ੀ ਬਣਾ ਰਹੀ ਹੈ। ਇਹ ਮੇਰੀ ਭਾਣਜੀ, ਇਹ ਮੇਰਾ ਭਾਣਜਾ, ਇਹ ਮੇਰੀ ਭੈਣ ਕਿਰਨ, ਕਿਰਨ।
ਇਹ ਸਵੇਰ ਵਾਸਤੇ ਕੱਟ ਰਹੇ ਆ, ਹੁਣ ਤਾਂ ਰੋਟੀ ਖਾ ਲਈ ਹੈ।
ਮੇਰੀ ਭੈਣ ਤੋਂ ਸਬਜ਼ੀਆਂ ਕਟਾਈਆਂ ਜਾ ਰਹੀਆਂ ਨੇ।
ਇਹ ਸਵੇਰ ਵਾਸਤੇ ਤਿਆਰੀ ਕਰ ਰਹੇ ਆ।
ਤੇ ਸਵੇਰ ਵਾਸਤੇ ਰਾਤ ਦੀ ਸਬਜ਼ੀ ਪਹਿਲਾਂ ਮੇਰੀ ਭੈਣ ਤੋਂ ਕਟਵਾਈ, ਆਲੂ ਗੰਢੇ।
ਆਲੂ ਗੰਢੇ? ਕਿਹੜੇ ਆਲੂ ਗੰਢੇ?
ਗੰਢੇ, ਗੰਢੇ ਕੱਲੇ।
ਆਪਾਂ ਤੇ ਦਾਲ ਬਣਾਈ ਮੂੰਗੀ ਮਸਰਾਂ ਦੀ।
ਤੇ ਉਹਦੇ 'ਚ ਗੰਢੇ ਨਹੀਂ ਪੈਂਦੇ?
ਮੈਂ ਆਪੇ ਕੱਟੇ ਆ।
ਤੇ ਹੁਣ ਕਿਉਂ ਮੇਰੀ ਭੈਣ ਤੋਂ ਸਬਜ਼ੀ ਕਟਾਈ ਜਾ ਰਹੀ ਹੈ? ਮੇਰੀ ਭੈਣ ਕਮਜ਼ੋਰ ਹੋ ਗਈ ਹੈ ਵਿਚਾਰੀ। ਕੀ ਇਹ ਤੇ ਕੀ ਸੁੱਕ ਜਾਣਾ ਮੇਰੀ ਭੈਣ ਨੇ।
ਮੈਂ ਨਹੀਂ ਸੁੱਕਦੀ, ਟੈਨਸ਼ਨ ਨਾ ਲੈ।
ਨਹੀਂ ਲੈਂਦਾ ਟੈਨਸ਼ਨ।
ਖਾਂਦੇ ਪੀਂਦੇ ਕਰਦੇ ਆ, ਸੁੱਕਦੇ ਨਹੀਂ ਹੁੰਦੇ ਆਪਾਂ।
ਲੋ ਜੀ, 9 ਵੱਜ ਗਏ ਨੇ, ਮੰਮੀ ਹੁਣੇ ਹਾਲੇ ਤੱਕ ਨਹੀਂ ਪਹੁੰਚੇ। ਹਾਂਜੀ, ਸਵੇਰੇ ਸਵੇਰੇ ਮੈਂ ਤਾਂ ਉੱਠ ਗਿਆ, ਮੈਂ ਕਿਹਾ ਕਿਰਨ ਕਿੱਥੇ?
ਕਿਰਨ ਕਿੱਥੇ? ਮੈਂ ਉੱਠ ਗਈ ਸਵੇਰੇ ਜਲਦੀ।
ਵਾਹ ਜੀ, ਕਿਹੜੀ ਕਿਹੜੀ ਸਬਜ਼ੀ ਬਣਾਈ ਹੈ?
ਮੈਂ ਬਣਾਈ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਖੁਸ਼ਬੂ ਤੋਂ ਲੱਗ ਰਿਹਾ ਹੈ ਕਿ ਇਹ ਤਾਂ ਹੋਣਗੇ ਚਨੇ। ਤੇ ਰਾਤੀ ਗੋਭੀ ਕੱਟਦੇ ਤੁਹਾਨੂੰ ਮੈਂ ਦੇਖ ਲਿਆ ਸੀ।
ਚਨੇ ਤੇ ਪਨੀਰ ਆ। ਮੈਂ ਹੁਣ ਆਟਾ ਊਟਾ ਗੁੰਨ ਕੇ ਰੱਖਣਾ ਵਾ ਤੇ ਕੰਮ ਵਾਲੀ ਦੀਦੀ ਨੂੰ ਫੋਨ ਕਰਤਾ, ਝਾੜੂ ਲਾ ਜਾਣਗੇ ਹੁਣੇ। ਕਹਿੰਦੇ ਮੈਂ 7:30 ਵਜੇ ਆਉਣੀ। ਅੱਜ ਬਾਹਰ ਮੀਂਹ ਵੀ ਪੈਣ ਡਿਆ, ਬੜਾ ਬੱਦਲ ਆ, ਅੱਜ ਬਾਹਰ ਬਾਰਿਸ਼ ਹੋ ਰਹੀ ਆ।
ਕੱਲ ਪਾਰਟੀ ਹੈ।
ਤੇ ਕੱਲ ਦਾ ਵੀ ਵੈਸੇ ਨੈਟ ਤੇ ਲਿਖਿਆ, ਬਟ ਪਤਾ ਨਹੀਂ ਹੁਣ ਵੇਖੋ ਪੈਂਦਾ ਕਿ ਨਹੀਂ ਪੈਂਦਾ। ਤੇ ਮੈਂ ਕਿਹਾ ਬਾਬਾ ਜੀ ਨੇ ਘਰੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੀ ਸਬਜ਼ੀਆਂ ਬਣਾ ਲਈਆਂ, ਫਿਰ ਆਰਾਮ ਨਾਲ ਬਹਿ ਕੇ ਪਾਠ ਸੁਣਾਂਗੇ। ਫਿਰ ਫਾਇਦਾ ਕੀ ਜੇ ਆਪਾਂ ਘਰੇ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਹਾਂ, ਆਪਾਂ ਬੈਠਦੇ ਹੀ ਨਹੀਂ ਆ, ਕੰਮਾਂ ਕਾਰਾਂ 'ਚ ਲੱਗੇ ਰਹਿੰਦੇ, ਬਾਬਾ ਜੀ ਇਕੱਲੇ ਪਾਠ ਕਰਦੇ ਰਹਿੰਦੇ। ਇਸ ਕਰਕੇ ਮੈਂ ਪਹਿਲਾਂ ਹੀ ਸਾਰਾ ਸਮਾਨ ਸਮੂਨ ਕਰ ਕੁਰ ਕੇ ਤੇ ਜਦ ਤੱਕ ਬਾਬਾ ਜੀ ਨੇ ਆਉਣਾ ਤੱਕ ਫ੍ਰੀ ਹੋ ਜਾਵਾਂਗੇ ਤੇ ਆਰਾਮ ਨਾਲ ਪਾਠ ਸੁਣਾਂਗੇ। ਹਾਂਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਉੱਠ ਗਏ ਹੋ?
ਮਾਮੇ ਨੂੰ ਨਹੀਂ ਮਿਲਣਾ?
ਮਾਮੂ ਨਹੀਂ ਮਿਲਣਾ ਮਾਮੂ ਨੂੰ?
<laughs> ਗੰਦੇ ਬੰਦੇ। Good morning. ਚਲੋ ਕਹਿੰਦਾ ਮੈਂ ਇਸ਼ਨਾਨ ਕਰ ਲਾਂ ਪਹਿਲਾਂ।
ਚਲੋ ਨਾ, ਉਹ ਜਲਦੀ ਵਿਹਲੇ ਹੋਣਾ ਤੇ ਫਿਰ ਇਬਾਦਤ ਨੂੰ ਵੀ ਨਵਾਉਣਾ।
ਓਏ ਇਬਾਦਤ ਓਏ, ਉੱਠ ਗਿਆ ਪਾਪਾ? ਓਏ ਸੋਹਣੇ, ਉੱਠਦੇ ਸਾਰ ਭੂਆ ਕੋਲ। ਅੱਜ ਪਾਪਾ ਕੋਲ ਨਹੀਂ ਆਣਾ ਹੈ? ਆ ਜਾ।
ਆ ਜਾ।
ਓਏ ਆ ਜਾ ਮੇਰੇ ਕੋਲ।
ਜਾਣਾ ਕਾਕੂ?
ਆ ਜਾ।
ਕਾਕੂ, ਤੁਸੀਂ ਜਾਣਾ ਹੈ?
आ जा मेरे पास।
ਆ ਜੀ, ਆ ਜੀ। ਕਾਕੂ, ਤੁਸੀਂ ਜਾਣਾ ਹੈ? ਪਾਪਾ ਪਾਸ ਜਾਣਾ ਹੈ?
नहीं, बंसी के पास
ਆਏ। ਠਹਿਰ, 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 ਇੱਕ ਮਿੰਟ, ਇੱਕ ਮਿੰਟ, ਸਹੀ ਹੋ ਕੇ ਬੈਠੋ, ਸਹੀ ਹੋ ਕੇ ਬੈਠੋ, ਸਹੀ ਹੋ ਕੇ।
मामू, वो मेरा हो गया। शांत हो जा बदर।
ਓਏ ਓਏ ਇਬਾਦਤ ਓਏ।
इबादत, तुम्हें चाहिए?
ਹਾਂ।
ये ले मामू।
ਓਏ ਓਏ ਚੋਲ।
ਮੈਂ ਆਪੇ ਛੱਡ ਦਾਂਗੀ। ਆਪ ਹੀ ਆਪ।
ਦਬਾਣਾ ਨਹੀਂ ਬੇਟਾ।
ਦਬਾਣਾ ਨਹੀਂ। ਉਹ ਕਹਿੰਦੇ ਮੈਂ ਆਪੇ, ਮੈਂ ਨਹੀਂ, ਉਹਨੇ ਪਾਪਾ ਕੋਲ ਨਹੀਂ ਜਾਣਾ ਅੱਜ।
ਹਾਂ, ਕਹਿੰਦੀ ਮੈਂ ਪਾਪਾ ਕੋਲ ਨਹੀਂ ਜਾਣਾ।
ਅੱਜ ਨਹੀਂ ਜਾਣਾ ਪਾਪਾ ਪਾਸ। ਉਹਨੇ ਅੱਜ ਬੂਈ ਪਾਸ ਰਹਿਣਾ ਹੈ।
मामू, ये कौन सा दबा है?
ਇਹਨੇ ਅੱਜ ਬੂਈ ਪਾਸ ਰਹਿਣਾ ਹੈ ਨਾ ਕਾਕੂ, ਇਹ ਬੂਈ ਪਾਸ ਰਹਿਣਾ ਨਾ।
बदे।
ਆ ਜਾਓ ਇਬਾਦਤ, ਚਲੋ ਨਹਾਈ ਕਰੋ, ਮੰਮਾ ਕੋਲ ਜਾਓ। ਚਲੋ ਚਲੋ ਚਲੋ, ਨਹਾਈ ਕਰੋ। ਸਾਰੇ ਨਹਾਈ ਕਰ ਲਈ, ਤੁਸੀਂ ਰਹਿ ਗਏ। ਚਲੋ ਚਲੋ ਚਲੋ, ਅੰਦਰ ਲੈ ਜਾਓ ਦੀਦੀ ਨੂੰ, ਨਹਾਈ ਕਰਾ ਲਓ।
ਚਲ ਜਾਓ ਕਾਕੂ।